ਆ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੋਂ, ਜਿੱਥੇ ਬੀਤੀ ਰਾਤ ਇੱਕ ਹਾਦਸਾ ਵਾਪਰਿਆ ਹੈ। ਹਾਦਸੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਇੱਕ ਟਰੱਕ ਅਤੇ ਕਾਰ ਦੇ ਵਿਚਾਲੇ ਬੀਤੀ ਰਾਤ ਭਿਆਨਕ ਟੱਕਰ ਹੋਈ ਹੈ। ਇਹ ਤਸਵੀਰਾਂ ਜਿਹੜੀਆਂ ਹੈ ਤੁਹਾਨੂੰ ਦਿਖਾ ਰਹੇ ਆ ਜਲਾਲਾਬਾਦ ਦੇ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਪਿੰਡ ਬੱਗੇ ਕਾ ਮੋੜ ਦੇ ਨਜ਼ਦੀਕ ਤੋਂ, ਜਿੱਥੇ ਇੱਕ ਟਰੱਕ ਅਤੇ ਕਾਰ ਦੇ ਵਿਚਾਲੇ ਟੱਕਰ ਹੋਈ ਹੈ। ਟੱਕਰ ਇੰਨੀ ਭਿਆਨਕ ਸੀ ਕਿ ਕਾਰ ਸਵਾਰ ਦੀ ਮੌਤ ਹੋ ਗਈ। ਗੱਜੂ ਹਸਤਾ ਪਿੰਡ ਫਾਜ਼ਿਲਕਾ ਦਾ ਰਹਿਣ ਵਾਲਾ ਕਾਰ ਚਾਲਕ, ਜਿਸ ਦੀ ਮੌਤ ਹੋ ਗਈ। ਤਸਵੀਰਾਂ ਰੋਡ ਤੇ ਖੜੀ ਕਾਰ ਦੀਆਂ ਵੀ ਤੁਹਾਨੂੰ ਦਿਖਾਣੇ ਆ। ਦੂਰ ਤੁਸੀਂ ਦੇਖ ਰਹੇ ਹੋਵੋਗੇ, ਤੁਹਾਨੂੰ ਸ਼ਾਇਦ ਦਿਖਾਈ ਦੇਣਗੀਆਂ। ਤਾਂ ਪਹਿਲਾਂ ਇਸ ਹਾਦਸੇ ਦੇ ਨਾਲ ਜਿੱਥੇ ਇੱਕ ਮਨੁੱਖੀ ਜਾਨ ਗਈ ਹੈ, ਉੱਥੇ ਹੀ ਇਸ ਹਾਦਸੇ ਦੇ ਨਾਲ ਜੋ ਨੁਕਸਾਨ ਹੋਇਆ ਹੈ, ਟਰੱਕ ਦਾ ਨੁਕਸਾਨ ਤੁਸੀਂ ਦੇਖ ਸਕਦੇ ਹੋ। ਔਰ ਵੱਡੀ ਗੱਲ, ਹਜੇ ਵੀ ਜਿਹੜਾ ਡੀਜ਼ਲ ਹੈਗਾ ਟਰੱਕ ਦਾ, ਉਹ ਵਗਦਾ ਹੋਇਆ ਦਿਖਾਈ ਦੇ ਰਿਹਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਟਰੱਕ ਦੇ ਵਿੱਚ ਤੇਲ ਭਰਿਆ ਸੀ ਔਰ ਇਸ ਤੋਂ ਇਲਾਵਾ ਜੋ ਡੀਜ਼ਲ ਸੀਗਾ ਟਰੱਕ ਦੇ ਵਿੱਚ, ਡੀਜ਼ਲ ਟੈਂਕ ਹੈ ਜਿਹੜਾ, ਉਹ ਵਗਦਾ ਹੋਇਆ ਦਿਖਾਈ ਦੇ ਰਿਹਾ ਹੈ। ਔਰ ਇਸ ਤੇਲ ਦੇ ਨਾਲ ਜਿਹੜਾ ਨਰਸਰੀ ਸੀ ਇੱਥੇ, ਉਸ ਦਾ ਵੱਡਾ ਨੁਕਸਾਨ ਹੋਇਆ। ਤੁਸੀਂ ਦੇਖ ਸਕਦੇ ਹੋ, ਸ਼ੁਰੂਆਤੀ ਤੌਰ ਤੇ ਇੱਥੇ ਗਮਲੇ ਟੁੱਟੇ ਹੋਏ ਦਿਖਾਈ ਦੇ ਰਹੇ ਆ। ਤਾਂ ਅੱਗੇ ਚੱਲ ਕੇ ਤੁਹਾਨੂੰ ਦਿਖਾਣੇ ਆ, ਇਹ ਸਾਰੇ ਦੇ ਸਾਰੇ ਪੌਦੇ ਜਿਹੜੇ ਆ ਇਹ ਤੇਲ ਦੇ ਵਿੱਚ ਸਣੇ ਹੋਏ ਆ। ਇਹ ਸਾਰੇ ਪੌਦੇ ਤੇਲ ਦੇ ਕਾਰਨ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਆ ਔਰ ਨੁਕਸਾਨ ਵੱਡਾ ਹੋਇਆ। ਔਰ ਨਰਸਰੀ ਦੇ ਤੁਹਾਨੂੰ ਤਸਵੀਰਾਂ ਨਰਸਰੀ ਦੀਆਂ ਵੀ ਦਿਖਾਣੇ ਆ। ਆ ਦੇਖੋ ਕਿਸ ਤਰ੍ਹਾਂ ਦੇ ਨਾਲ ਤੇਲ ਜਿਹੜਾ ਹੈਗਾ ਉਹ ਪੂਰੀ ਇਸ ਨਰਸਰੀ ਦੇ ਵਿੱਚ ਫੈਲ ਚੁੱਕਾ। ਦੂਰ ਦੂਰ ਤੱਕ ਸਾਰੇ ਦੇ ਸਾਰੇ ਬੂਟੇ ਜਿਹੜੇ ਆ ਉਹ ਤੇਲ ਦੇ ਵਿੱਚ ਦਿਖਾਈ ਦੇ ਰਹੇ ਆ। ਤਾਂ ਇਸ ਨਰਸਰੀ ਦਾ ਜੋ ਮਾਲਕ ਹੈ ਉਸ ਨਾਲ ਵੀ ਗੱਲ ਕਰਦੇ ਆ। ਤੁਸੀਂ ਹਾਲਾਤ ਦੇਖ ਸਕਦੇ ਹੋ, ਟਰੱਕ ਜਿਹੜਾ ਹੈਗਾ ਉਹ ਕਾਰ ਦੇ ਵਿੱਚ ਵੱਜਦਾ ਹੈ ਔਰ ਉਸ ਤੋਂ ਬਾਅਦ ਜਿਹੜਾ ਹੈ ਸਿੱਧਾ ਇਸ ਨਰਸਰੀ ਕੋਲੇ ਆ ਕੇ ਪਲਟ ਜਾਂਦਾ ਔਰ ਟਰੱਕ ਦੇ ਵਿੱਚ ਜਿਹੜਾ ਤੇਲ ਸੀਗਾ ਉਹ ਇਸ ਨਰਸਰੀ ਦੇ ਵਿੱਚ ਪਹੁੰਚ ਜਾਂਦਾ। ਦੱਸ ਦਈਏ ਕਿ ਇਹ ਤੇਲ ਵਾਲਾ ਟੈਂਕਰ ਸੀਗਾ ਜੋ ਉਹ ਜੋ ਇੱਥੇ ਪਲਟਿਆ ਹੈ। ਤਾਂ ਬਾਈ ਹੁਣੀ ਨਾਲ ਹੈਗੇ ਆ ਜਿਨ੍ਹਾਂ ਦੀ ਇਹ ਨਰਸਰੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕੀ ਨੁਕਸਾਨ ਹੋਇਆ, ਕਿੰਨਾ ਕੁ ਨੁਕਸਾਨ ਹੋਇਆ ਔਰ ਹਾਦਸਾ ਕਿੱਦਾਂ ਵਾਪਰਿਆ, ਜਾਣਨ ਦੀ ਕੋਸ਼ਿਸ਼ ਕਰਦੇ ਆ। ਜੀ ਬਾਈ ਜੀ, ਕੀ ਨਾਂ ਹੈ ਜੀ?
ਗੌਰਵ ਕੰਬੋਜ ਜੀ।
ਗੌਰਵ ਜੀ, ਕਿੱਦਾਂ ਕੀ ਹਾਦਸਾ ਵਾਪਰਿਆ ਇਹ?
ਇਹ ਰਾਤ ਦਸ ਕੁ ਵਜੇ ਦੀ ਗੱਲ ਹੈ ਜੀ, ਉਦੋਂ ਇੱਕ ਕਾਰ ਤੇ ਟਰੱਕ ਦੀ ਆਪਸੀ ਭੇੜ ਹੋਇਆ ਜੀ।
ਹੂੰ
ਉਦੋਂ ਕਾਰ ਦੇ ਵਿੱਚ ਦੋ ਸਵਾਰ ਸੀ, ਉਧਰੋਂ ਆ ਰਹੇ ਸੀ, ਇੱਧਰ JALALABAD ਤੋਂ ਜਾ ਰਹੇ ਸੀ, ਟਰੱਕ ਇੱਧਰ ਫਾਜ਼ਿਲਕਾ ਤੋਂ ਆ ਰਿਹਾ ਸੀ, ਇੱਥੇ ਭਿੜਿਆ ਜੀ ਤੇ ਕਾਰ ਸਵਾਰ ਦੀ ਤਾਂ ਮੌਤ ਹੋ ਗਈ ਹੈ ਜੀ ਮੌਕੇ ਤੇ। ਟਰੱਕ ਇੱਥੇ ਪਲਟ ਗਿਆ, ਜਿਹਦੇ ਤੇਲ ਹੈ ਸਾਰਾ ਜੀ ਬਾਹਰ ਆ ਗਿਆ।
ਹੂੰ ਇਹ ਕਿਹੜਾ ਤੇਲ ਕਿਹੜਾ ਹੈ ਟਰੱਕ 'ਚ?
ਉਸ ਤੋਂ ਬਾਅਦ
ਇਹ ਸੋਇਆਬੀਨ ਦਾ ਤੇਲ ਹੈ ਜੀ।
ਸੋਇਆਬੀਨ ਦਾ ਤੇਲ ਹੈ ਜੀ।
ਅੱਛਾ, ਸੋਇਆਬੀਨ ਦਾ।
ਸੋਇਆਬੀਨ ਦਾ ਤੇਲ ਹੈ ਜੀ, ਇਹਨੂੰ ਫਿਲਟਰ ਹੋਣ ਵਾਸਤੇ ਜਾ ਰਿਹਾ ਸੀ।
ਹੂੰ ਇਹ ਕਿੱਥੋਂ ਆ ਰਿਹਾ ਸੀ ਟਰੱਕ ਤੇ ਕਿੱਥੇ ਜਾ ਰਿਹਾ ਸੀ ਜੀ?
ਜੀ ਇਹ ਨਹੀਂ ਪਤਾ ਕਿੱਥੋਂ ਆ ਰਿਹਾ।
ਇਹ ਫਾਜ਼ਿਲਕਾ ਤੋਂ ਆ ਰਿਹਾ ਸੀਗਾ ਤੇ ਨਕੋਦਰ ਜਾਣਾ ਸੀਗਾ ਜੀ।
ਨਕੋਦਰ ਜਾਣਾ ਸੀਗਾ।
ਹਾਂਜੀ ਹਾਂਜੀ, ਨਕੋਦਰ ਜਾਣਾ।
ਅੱਛਾ, ਤੇ ਜਿਨ ਜਿਹੜੇ ਅ, ਕਾਰ ਸਵਾਰ ਹੈ ਜਿਹਦੀ ਡੈਥ ਹੋਈ ਆ, ਉਹ ਕਿੱਥੋਂ ਦੇ ਰਹਿਣ ਵਾਲੇ ਸੀ?
ਹਾਂਜੀ ਹਾਂਜੀ, ਉਹ ਗੰਜੂ ਅਸਤਾ ਹੀ ਹੈ ਜੀ, ਪਿੰਡ ਹੈ ਜੀ ਫਾਜ਼ਿਲਕਾ।
ਫਾਜ਼ਿਲਕਾ।
ਫਾਜ਼ਿਲਕਾ ਗੰਜੂ।
ਹਾਂਜੀ।
ਅੱਛਾ, ਅ, ਬੂਟਿਆਂ ਦਾ ਕੀ ਨੁਕਸਾਨ ਹੋਇਆ ਤੁਹਾਡੇ? ਆਹ ਜਿਹੜਾ ਸਾਹਮਣੇ ਦਿਖਾਈ ਦੇ ਰਿਹਾ ਤੇਲ ਸਾਰੀ ਨਰਸਰੀ 'ਚ ਫੈਲ ਗਿਆ ਜੀ?
ਹਾਂਜੀ ਹਾਂਜੀ
ਹਾਂਜੀ, ਇਹ ਸਾਰੀ ਨਰਸਰੀ 'ਚ ਹੀ ਫੈਲ ਗਿਆ ਜੀ।
ਕੀ ਨੁਕਸਾਨ ਹੋਇਆ?
ਭਾਜੀ, ਤਕਰੀਬਨ ਹੀ ਸਾਰੇ ਪਲਾਂਟ ਖਰਾਬ ਹੀ ਹੋ ਗਏ ਨੇ।
ਹਾਂ,
ਤੇਲ ਸਾਰਿਆਂ ਦੇ ਵਿੱਚ ਵੜ ਚਲ ਗਿਆ, ਥੈਲੀਆਂ ਦੇ ਵਿੱਚ ਜ਼ਮੀਨ 'ਚ ਚਲਿਆ ਗਿਆ, ਥੈਲੀਆਂ 'ਚ ਚਲਿਆ ਗਿਆ, ਜਿਹਦੇ ਕਰਕੇ ਸਾਰੇ ਪਲਾਂਟ ਡੈੱਡ ਹੋ ਗਏ ਨੇ।
ਕਿੰਨਾ ਜੇ ਆਪਾਂ ਵੈਸੇ ਗੱਲ ਕਰੀਏ ਪੈਸਿਆਂ ਦਾ ਤਾਂ ਕਿੰਨੇ ਕੁ ਦਾ ਨੁਕਸਾਨ?
ਭਾਜੀ ਕਮ ਸੇ ਕਮ ਸੱਤ ਅੱਠ ਲੱਖ ਦਾ ਜੀ ਨੁਕਸਾਨ ਹੋ ਗਿਆ ਮੇਰੇ ਹਿਸਾਬ ਸੇ।
ਸੱਤ ਅੱਠ ਲੱਖ ਰੁਪਏ ਦੇ ਬੂਟੇ ਜਿਹੜੇ ਆ ਉਹ ਨੁਕਸਾਨੇ ਗਏ ਆ।
ਹਾਂਜੀ ਭਾਜੀ।
ਅੱਛਾ, ਤੇ ਇਹ ਟਰੱਕ ਵਾਲੇ ਹੈਗੇ ਡਰਾਈਵਰ ਇੱਥੇ?
ਭਾਜੀ ਆਹ ਦੇਖ ਹੀ ਰਹੇ ਹੋ ਸਾਰੇ ਪਲਾਂਟ। ਨਹੀਂ ਜੀ, ਇਹ ਤਾਂ ਮੌਕੇ ਤੇ ਰਾਤ ਨੂੰ ਹੀ ਚਲੇ ਗਏ ਸੀ ਵਿੱਚੋਂ।
ਅੱਛਾ, ਰਾਤੀ ਫਰਾਰ ਹੋ ਗਏ ਇੱਥੋਂ।
ਹਾਂਜੀ ਹਾਂਜੀ ਭਾਜੀ।
ਅੱਛਾ, ਹਾਲੀ ਤਾਈਂ ਕੋਈ ਵੀ ਨਹੀਂ ਆਇਆ। ਤੇ ਆਹ ਜਿਹੜਾ ਤੇਲ ਵਗੀ ਜਾਂਦਾ ਇਹ,
ਨਹੀਂ ਭਾਜੀ, ਇਹ ਵੀ ਹੈ ਰਾਤ ਦਾ ਹੀ ਐਵੇਂ ਹੀ ਚੱਲ ਰਿਹਾ ਜੀ।
ਬੜੀ ਗਰਮੀ ਹੈ।
ਹਾਂਜੀ ਭਾਜੀ, ਅੱਗ ਲੱਗਣ ਦਾ ਵੀ ਡਰ ਹੈਗਾ ਜੀ ਇਹਦਾ।
ਕੋਈ ਬੰਦਾ ਨਹੀਂ ਆਇਆ ਜੀ ਇੱਥੇ ਇਹਨੂੰ ਸਾਂਭਣ ਵਾਸਤੇ ਜੀ, ਉੱਦਾਂ ਹੀ ਵਗੀ ਜਾਂਦਾ
ਹਾਂ,
ਆ ਤੁਸੀਂ ਦੇਖ ਹੀ ਰਹੇ ਹੋ ਸਾਰੇ ਜ਼ਮੀਨ ਵਿੱਚ ਵੀ ਸਾਰਾ ਤੇਲ ਹੀ ਤੇਲ ਹੋ ਗਿਆ ਜੀ।
ਜੀ ਤੇਲ ਜੀ।
ਲਾਸਟ ਤੱਕ ਜ਼ਮੀਨ ਵਿੱਚ ਤੇਲ ਪਹੁੰਚ ਗਿਆ।
ਬੜੀ ਮਾੜੀ ਗੱਲ ਹੈ ਜੀ।
ਹਾਂਜੀ ਭਾਜੀ, ਅਸੀਂ ਬਾਕੀ ਫਿਰ ਵੀ ਬਹੁਤ ਕੋਸ਼ਿਸ਼ ਕਰਕੇ ਪਲਾਂਟ ਵਿੱਚੋਂ ਕੱਢੇ ਨੇ, ਬਚਾ ਲਈ ਆਪਦੇ ਪਾਣੀ ਦੀ ਸਪਰੇਅ ਕਰ ਕਰਕੇ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਮੁਸ਼ਕਿਲ ਹੈ ਜੀ।
ਤਾਂ ਤਾਂ
ਤੇਲ ਨਾਲ ਚਲਾ ਗਿਆ ਅੰਦਰ ਤੇ ਉਹਦੇ ਕਰਕੇ ਮੁਸ਼ਕਿਲ ਹੀ ਹੈ ਜੀ।
ਪਲਾਂਟ ਮੁਸ਼ਕਲ ਆ ਬਚਣਗੇ।
ਹਾਂਜੀ ਭਾਜੀ, ਮੁਸ਼ਕਿਲ ਹੀ ਹੈ, ਤੁਹਾਡੇ ਸਾਹਮਣੇ ਉਹ ਵੇਖੋ ਹੁਣ ਭਾਜੀ, ਉਹ ਸਾਹਮਣੇ ਹੀ ਹੈ ਜੀ।
ਕਾਰ ਵਿਖਾਓਗੇ ਇੱਕ ਵਾਰੀ ਕਿੱਥੇ ਕਾਰ ਕਾਰ ਵੇਖੀਏ? ਤਾਂ ਇਹ ਹਾਦਸਾ ਵਾਪਰਿਆ, ਦੱਸ ਦਈਏ ਕਿ ਇਸ ਦੇ ਨਾਲ ਜਿੱਥੇ ਇੱਕ ਸ਼ਖਸ ਦੀ ਮੌਤ ਹੋਈ ਆ, ਉੱਥੇ ਹੀ ਤਸਵੀਰਾਂ ਤੁਹਾਨੂੰ ਦਿਖਾਣੇ ਆ, ਕਾਰ ਅਤੇ ਤੇਲ ਵਾਲੇ ਟੈਂਕਰ ਦੇ ਵਿਚਾਲੇ ਟੱਕਰ ਹੋਈ ਹੈ। ਤਾਂ ਹੁਣ ਤਸਵੀਰਾਂ ਕਾਰ ਦੀਆਂ ਤੁਹਾਨੂੰ ਦਿਖਾਣ ਲੱਗੇ ਆ ਜੋ ਹਾਦਸਾ ਵਾਪਰਿਆ। ਪਹਿਲਾਂ ਤੁਸੀਂ ਆ ਦੇਖੋ, ਕਾਰ ਦਾ ਜਿਹੜਾ ਬਾਰਨਟ ਹੁੰਦਾ ਉਹ ਕਿੱਡੀ ਦੂਰ ਜਿਹੜਾ ਹੈਗਾ ਉਹ ਉੱਡ ਕੇ ਗਿਆ। ਇਸੇ ਤਰ੍ਹਾਂ ਹੀ ਆ ਕਾਰ ਦੇ ਕਹਿ ਲਈਏ ਕਿ ਪਰਖੱਚੇ ਉੱਡ ਗਏ ਤਾਂ ਉਹ ਗਲਤ ਨਹੀਂ ਹੋਏਗਾ। ਬਹੁਤ ਵੱਡਾ ਨੁਕਸਾਨ ਜਿਹੜਾ ਹੈਗਾ ਉਹ ਹੋਇਆ ਕਾਰ ਦਾ। ਤਾਂ ਇੱਕ ਸ਼ਖਸ ਦੀ ਮੌਤ ਵੀ ਕਹਿੰਦੇ ਆ ਇਸ ਹਾਦਸੇ ਦੇ ਵਿੱਚ ਹੋ ਗਈ। ਫਾਜ਼ਿਲਕਾ ਇਲਾਕੇ ਦਾ ਰਹਿਣ ਵਾਲਾ ਸੀ। ਤਾਂ ਆਹ ਕਾਰ ਹੈ ਜੋ ਹਾਦਸੇ ਦਾ ਸ਼ਿਕਾਰ ਹੋਈ ਹੈ। ਦੱਸ ਦਈਏ ਕਿ ਕਾਰ ਅਤੇ ਤੇਲ ਵਾਲੇ ਟੈਂਕਰ ਦੇ ਵਿਚਾਲੇ ਇਹ ਟੱਕਰ ਹੋਈ ਹੈ, ਜਿਸ ਦੇ ਫਲ ਸਰੂਪ ਇੱਕ ਸ਼ਖਸ ਦੀ ਮੌਤ ਹੋ ਗਈ ਹੈ। ਔਰ ਦੱਸ ਦਈਏ ਕਿ ਕੈਂਟਰ ਟੈਂਕਰ ਹੈ ਜੋ ਤੇਲ ਵਾਲਾ ਤੇਲ ਵਾਲਾ ਟੈਂਕਰ ਹੈ, ਉਸ ਦੇ ਵਿੱਚ ਜੋ ਸੋਇਆਬੀਨ ਦਾ ਤੇਲ ਸੀਗਾ, ਉਸ ਦੇ ਕਾਰਨ ਜਿਹੜਾ ਹੈਗਾ ਇੱਕ ਨਰਸਰੀ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਈ ਹੈ। ਨਰਸਰੀ ਦੇ ਜਿੰਨੇ ਪੌਦੇ ਹੈਗੇ ਆ ਉਹ ਸਾਰੇ ਹੀ ਉਸ ਤੇਲ ਦੀ ਚਪੇਟ ਦੇ ਵਿੱਚ ਆ ਗਏ ਆ, ਜਿਸ ਦੇ ਨਾਲ ਨਰਸਰੀ ਦੇ ਸਾਰੇ ਪੌਦੇ ਖਰਾਬ ਹੋ ਗਏ, ਨੁਕਸਾਨੇ ਗਏ। ਤਾਂ ਸੱਤ ਤੋਂ ਅੱਠ ਲੱਖ ਰੁਪਏ ਦਾ ਦੱਸਦੇ ਆ ਕਿ ਨਰਸਰੀ ਦਾ ਵੀ ਨੁਕਸਾਨ ਹੋਇਆ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਬੱਗੇ ਕੇ ਮੋੜ ਦੇ ਨਜ਼ਦੀਕ ਤੋਂ, ਜਿੱਥੇ ਇਹ ਕਾਰ ਅਤੇ ਤੇਲ ਵਾਲੇ ਟੈਂਕਰ ਵਿੱਚ ਟੱਕਰ ਹੋਈ ਹੈ। ਕਾਰ ਚਾਲਕ ਦੀ ਮੌਤ ਹੋ ਗਈ ਦੱਸੀ ਜਾਂਦੀ ਹੈ ਔਰ ਤੇਲ ਵਾਲਾ ਟੈਂਕਰ ਜਿਹੜਾ ਹੈਗਾ ਇੱਥੋਂ ਤਕਰੀਬਨ ਚਾਰ ਪੰਜ ਸੌ ਫੁੱਟ ਅੱਗੇ ਜਾ ਕੇ ਪਲਟ ਜਾਂਦਾ ਹੈ ਔਰ ਉਸ ਦੇ ਪਲਟਣ ਦੇ ਨਾਲ ਜਿਹੜਾ ਹੈਗਾ ਤੇਲ ਉਹ ਨਰਸਰੀ 'ਚ ਪਹੁੰਚ ਜਾਂਦਾ ਹੈ ਔਰ ਨਰਸਰੀ ਦੇ ਸਾਰੇ ਹੀ ਬੂਟੇ ਜਿਹੜੇ ਹੈਗੇ ਆ ਉਹ ਅ, ਖਰਾਬ ਹੋ ਜਾਂਦੇ ਆ। ਦੱਸ ਦਈਏ ਕਿ ਹਜੇ ਤੱਕ ਅ, ਟਰੱਕ ਦੇ ਵਿੱਚੋਂ ਜਿਹੜਾ ਡੀਜ਼ਲ ਹੈ ਉਹ ਹਜੇ ਤੱਕ ਰਿਸ ਰਿਹਾ ਹੈ ਔਰ ਜੋ ਤੇਲ ਹੈ ਉਸ ਦੇ ਵਿੱਚ ਉਹ ਵੀ ਰਿਸ ਰਿਹਾ। ਗਰਮੀ ਬਹੁਤ ਜ਼ਿਆਦਾ ਹੈ, ਤਾਂ ਇਹਦੇ ਦੇ ਵਿੱਚ ਜੋ ਨੁਕਸਾਨ ਹੋਇਆ ਉਹ ਤਾਂ ਹੋਇਆ ਹੀ ਹੈ। ਉਸ ਤੋਂ ਇਲਾਵਾ ਹੁਣ ਇਸ ਗੱਲ ਦਾ ਵੀ ਡਰ ਬਣਿਆ ਕਿ ਸ਼- ਇਸ ਨੂੰ ਅੱਗ ਨਾ ਲੱਗ ਜਾਏ, ਕਿਉਂਕਿ ਡੀਜ਼ਲ ਜਿਹੜਾ ਹੈਗਾ ਔਰ ਤੇਲ ਜਿਹੜਾ ਹੈਗਾ ਉਹ ਲਗਾਤਾਰ ਇਸ ਦੇ ਵਿੱਚੋਂ ਲੀਕ ਹੋ ਰਿਹਾ, ਜੋ ਕਿ ਤਸਵੀਰਾਂ 'ਚ ਤੁਸੀਂ live ਇਸ ਸਮੇਂ ਦੇਖ ਰਹੇ ਹੋ। ਗਰਮੀ ਬਹੁਤ ਜ਼ਿਆਦਾ ਹੈ। ਇਹੋ ਦੇ ਵਿੱਚ ਅ, ਦੱਸਦੇ ਆ ਕਿ ਟਰਾਲੇ ਦਾ ਜੋ ਡਰਾਈਵਰ ਹੈ ਉਹ ਰਾਤ ਹੀ ਅ, ਇੱਥੋਂ ਚਲਾ ਜਾਂਦਾ, ਭੱਜ ਜਾਂਦਾ, ਮੌਕੇ ਤੋਂ ਫਰਾਰ ਹੋ ਜਾਂਦਾ। ਹਜੇ ਤੱਕ ਇੱਥੇ ਕੋਈ ਨਹੀਂ ਪਹੁੰਚਿਆ। ਤਾਂ ਇਹ ਤੇਲ ਹੈ ਜਿਹੜਾ ਨਰਸਰੀ ਨੂੰ ਜਾ ਰਿਹਾ ਹੈ, ਜਿਸ ਦੇ ਨਾਲ ਤੁਸੀਂ ਦੇਖ ਸਕਦੇ ਆ ਕਿ ਇਹ ਸਾਰੇ ਬੂਟੇ ਜਿਹੜੇ ਆ ਪ੍ਰਭਾਵਿਤ ਹੋਏ ਆ, ਖਰਾਬ ਹੋ ਗਏ ਔਰ ਇਹ ਦੱਸਦੇ ਆ ਕਿ ਸੱਤ ਤੋਂ ਅੱਠ ਲੱਖ ਰੁਪਏ ਦਾ ਨੁਕਸਾਨ ਹੋਇਆ ਔਰ ਇਹਨਾਂ ਬੂਟਿਆਂ ਦੇ ਹੁਣ ਚੱਲਣ ਦੀ ਵੀ ਕੋਈ ਸੰਭਾਵਨਾ ਨਹੀਂ ਹੈਗੀ, ਕਿਉਂਕਿ ਇਹ ਤੇਲ ਦੇ ਨਾਲ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੇ ਗਏ ਆ। ਤਾਂ ਹਜੇ ਤੱਕ ਅ, ਟਰੱਕ ਚਾਲਕ ਜਾਂ ਟਰੱਕ ਦਾ ਡਰਾਈਵਰ ਜਾਂ ਅ, ਟਰੱਕ ਦੇ ਜੋ ਮਾਲਕ ਹੈਗੇ ਆ ਉਹ ਇੱਥੇ ਨਹੀਂ ਪਹੁੰਚੇ, ਲੇਕਿਨ ਨੁਕਸਾਨ ਬਹੁਤ ਵੱਡਾ ਹੋਇਆ ਹੈ। ਜਿੱਥੇ ਇੱਕ ਇਨਸਾਨੀ ਮਨੁੱਖੀ ਜਾਨ ਚਲੀ ਗਈ ਇਸ ਹਾਦਸੇ ਦੇ ਵਿੱਚ, ਉੱਥੇ ਹੀ ਇਸ ਨਰਸਰੀ ਵਾਲਿਆਂ ਦਾ ਆਰਥਿਕ ਨੁਕਸਾਨ ਜਿਹੜਾ ਹੈਗਾ ਉਹ ਹੋਇਆ ਵੱਡੇ ਪੱਧਰ ਤੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੇ ਨਾਲ ਇੱਕ ਟਰੱਕ ਅਤੇ ਕਾਰ ਦੇ ਵਿਚਾਲੇ ਟੱਕਰ ਹੁੰਦੀ ਹੈ ਔਰ ਉਸ ਟੱਕਰ ਤੋਂ ਬਾਅਦ ਜਿਹੜਾ ਹੈਗਾ ਟੈਂਕਰ ਦੇ ਵਿੱਚ ਜੋ ਤੇਲ ਹੁੰਦਾ ਹੈ ਉਹ ਸਾਰੇ ਦਾ ਸਾਰਾ ਜਿਹੜਾ ਇਸ ਨਰਸਰੀ ਦੇ ਵਿੱਚ ਫੈਲ ਜਾਂਦਾ ਹੈ ਔਰ ਤੇਲ ਫੈਲਣ ਦੇ ਨਾਲ ਨਰਸਰੀ ਦੇ ਵਿੱਚ ਜਿਹੜੇ ਬੂਟੇ ਹੈ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਬੂਟੇ ਹੁੰਦੇ ਆ ਔਰ ਉਹ ਬੂਟੇ ਜਿਹੜੇ ਆ ਉਹ ਤੇਲ ਦੇ ਨਾਲ ਪ੍ਰਭਾਵਿਤ ਹੁੰਦੇ ਆ। ਤਾਂ ਕਹਿ ਲਈਏ ਕਿ ਹੁਣ ਇਹ ਬੂਟੇ ਚੱਲਣ ਦੇ ਕਾਬਲ ਨਹੀਂ ਰਹਿ ਗਏ ਤਾਂ ਉਹ ਗਲਤ ਨਹੀਂ ਹੋਏਗਾ। ਇਹ ਬਾਈ ਜੀ ਚੱਲ ਸਕਦੇ ਹੁਣ?
ਨਹੀਂ ਭਾਜੀ, ਨਹੀਂ ਚੱਲਣਾ ਜੀ।
ਕੋਈ ਉਮੀਦ ਨਹੀਂ।
ਤੁਹਾਡੇ ਸਾਹਮਣੇ ਹੈ ਜੀ, ਤੁਹਾਡੇ ਸਾਹਮਣੇ ਹੈ ਜੀ, ਉਹ ਦੇਖੋ ਸਾਰੇ ਉੱਪਰ ਹੋਈ ਜਾਂਦਾ ਜੀ,
ਨਹੀਂ, ਕੋਈ ਉਮੀਦ ਨਹੀਂ ਹੈਗੀ ਜੀ, ਹੁਣ ਨਹੀਂ ਚੱਲਣਗੇ ਬੂਟੇ।
ਆਪ ਯੈਲੋ ਹੋਈ ਜਾਂਦੇ।
ਜਿੱਥੇ ਜਿੱਥੇ ਤੇਲ ਗਿਆ ਜੀ। ਹਾਂ, ਸਾਰੇ ਯੈਲੋ ਹੋਣ ਲੱਗੇ ਨੇ ਜੀ ਹੌਲੀ ਹੌਲੀ।
ਹਾਂਜੀ, ਸਾਰੇ ਯੈਲੋ ਹੋਣੇ ਸ਼ੁਰੂ ਹੋ ਗਏ ਜਿੱਥੇ ਜਿੱਥੇ ਤੇਲ ਲੱਗਿਆ ਜੀ।
ਅਜੇ ਤਾਂ ਰਾਤ ਹੀ ਹੋਇਆ, ਜਦੋਂ ਧੁੱਪ ਜਿਵੇਂ ਜਿਵੇਂ ਪੈ ਗਈ ਬਸ ਖਤਮ ਹੋ ਜਾਣਗੇ ਜਮਾਂ, ਕਿਉਂਕਿ ਪੌਦੇ ਸੌਫਟ ਹੁੰਦੇ ਨੇ ਜੀ, ਇੰਨਾ ਜ਼ਿਆਦਾ ਤੇਲ।
ਨਰਸਰੀ ਦਾ ਕੋਈ ਇੰਸ਼ੋਰੈਂਸ ਵਗੈਰਾ ਹੈਗਾ ਸੀ?
ਨਹੀਂ ਭਾਜੀ, ਹੁੰਦਾ
ਨਹੀਂ ਹੁੰਦਾ ਹੀ ਨਹੀਂਗਾ।
ਨਹੀਂ ਭਾਜੀ।
ਟਰੱਕ ਦਾ ਤਾਂ ਹੋਏਗਾ, ਟਰੱਕ ਵਾਲੇ ਆ ਇੰਸ਼ੋਰੈਂਸ ਕੰਪਨੀ ਦੇਗੀ ਇੰਸ਼ੋਰੈਂਸ ਜੇ, ਪਰ ਉਹ ਵੀ ਬੜਾ ਲੰਮਾ ਪ੍ਰੋਸੀਜਰ।
ਟਰੱਕ ਦਾ ਹੋਏਗਾ, ਟਰੱਕ ਦਾ ਹੁੰਦਾ ਜੀ ਇੰਸ਼ੋਰੈਂਸ। ਹਾਂਜੀ ਹਾਂਜੀ।
ਨੁਕਸਾਨ ਤਾਂ ਅੱਜ ਹੋ ਗਿਆ, ਸੀਜ਼ਨ ਚੱਲਦਾ ਪਿਆ ਹਨਾ।
ਹਾਂਜੀ, ਹੁਣ ਸੀਜ਼ਨ ਹੈ ਜੀ, ਹੁਣ ਸਾਰਾ ਨੁਕਸਾਨ ਹੋ ਗਿਆ ਜੀ।
ਤਾਂ ਬਾਈ ਹੁਣਾਂ ਦਾ ਸੀਜ਼ਨ ਹੈ ਔਰ ਸੀਜ਼ਨ ਦੇ ਵਿੱਚ ਨੁਕਸਾਨ ਜਿਹੜਾ ਹੈ ਉਹ ਵੱਡਾ ਹੋ ਗਿਆ ਹੈ। ਤਸਵੀਰਾਂ ਜਿਹੜੀਆਂ ਉਹ ਤੁਹਾਨੂੰ live ਦਿਖਾ ਰਹੇ ਆ ਇਸ ਸਮੇਂ ਦੀਆਂ।
ਟਰੱਕ ਅਤੇ ਕਾਰ ਦੇ ਵਿਚਾਲੇ ਟੱਕਰ ਹੁੰਦੀ ਹੈ ਔਰ ਇਸ ਟੱਕਰ ਦੇ ਨਤੀਜੇ ਵਜੋਂ ਇੱਕ ਸ਼ਖਸ ਦੀ ਮੌਤ ਹੋ ਜਾਂਦੀ ਹੈ ਔਰ ਤੇਲ ਵਾਲੇ ਟੈਂਕਰ ਦੇ ਪਲਟਣ ਦੇ ਨਾਲ ਇਹ ਨਰਸਰੀ ਦਾ ਸੱਤ ਤੋਂ ਅੱਠ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਪੌਦੇ ਸਨ ਜਿਹੜੇ ਨਰਸਰੀ ਦੇ ਵਿੱਚ ਉਹ ਇਸ ਤੇਲ ਦੀ ਚਪੇਟ ਵਿੱਚ ਆਏ ਆ, ਜਿਸ ਦੇ ਨਾਲ ਹੁਣ ਉਹ ਸੜਨੇ ਸ਼ੁਰੂ ਹੋ ਗਏ ਆ ਤੇ ਇੱਕ ਵੱਡਾ ਨੁਕਸਾਨ ਹੋਇਆ। ਔਰ ਟਰੱਕ ਦਾ ਮਾਲਕ ਔਰ ਡਰਾਈਵਰ ਹਜੇ ਤੱਕ ਦੱਸਦੇ ਆ ਕਿ ਇੱਥੇ ਨਹੀਂ ਪਹੁੰਚੇ, ਇੱਥੋਂ ਮੌਕੇ ਤੋਂ ਰਾਤ ਹੀ ਉਹ ਫਰਾਰ ਹੋ ਜਾਂਦੇ ਆ। ਔਰ ਚਿੰਤਾ ਵਾਲੀ ਗੱਲ ਇਹ ਹੈ ਕਿ ਟਰੱਕ ਤੋਂ ਤੇਲ ਜਿਹੜਾ ਹੈਗਾ ਉਹ ਹਜੇ ਤੱਕ ਰਿਸ ਰਿਹਾ ਔਰ ਗਰਮੀ ਬਹੁਤ ਜ਼ਿਆਦਾ ਹੈ, ਜਿਹਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾਈਆਂ ਅਸੀਂ ਜਲਾਲਾਬਾਦ ਦੇ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਪਿੰਡ ਬੱਗੇ ਕੇ ਮੋੜ ਤੋਂ। ਬੱਗੇ ਕੇ ਮੋੜ ਨਰਸਰੀ ਹੈ ਕੰਬੋਜ ਗ੍ਰੀਨ ਨਰਸਰੀ। ਤਾਂ ਕੰਬੋਜ ਗ੍ਰੀਨ ਨਰਸਰੀ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ, ਜਿੱਥੇ ਇੱਕ ਵੱਡਾ ਨੁਕਸਾਨ ਇਸ ਨਰਸਰੀ ਦੇ ਮਾਲਕਾਂ ਦਾ ਹੋਇਆ। ਡੀਜ਼ਲ ਵੀ ਹੈ ਔਰ ਨਾਲ ਇਹ ਕਿਹੜਾ ਤੇਲ ਸੀ? ਸੋਇਆਬੀਨ, ਸੋਇਆਬੀਨ ਦਾ ਤੇਲ ਹੈ ਜੋ ਫਾਜ਼ਿਲਕਾ ਤੋਂ ਇਹ ਦੱਸ ਰਹੇ ਹੈ ਕਿ ਕੈਂਟਰ ਜਿਹੜਾ ਹੈਗਾ ਲੋਡ ਹੋ ਕੇ, ਤੇਲ ਦਾ ਟੈਂਕਰ ਜਿਹੜਾ ਹੈਗਾ ਲੋਡ ਹੋ ਕੇ ਨਕੋਦਰ ਜਾ ਰਿਹਾ ਸੀ। ਇਸ ਤੇਲ ਨੂੰ ਫਿਲਟਰ ਕੀਤਾ ਜਾਣਾ ਸੀ ਔਰ ਰਸਤੇ ਦੇ ਵਿੱਚ ਹੀ ਹਾਦਸੇ ਦਾ ਸ਼ਿਕਾਰ ਹੋਇਆ।